Okay guys, welcome back to new vlog. ਤੇ ਅੱਜ ਆਪਣੇ ਘਰੇ ਮਹਿਮਾਨ ਆਉਣੇ ਆ, ਕਿਉਂਕਿ ਬੀਬੀ ਦਾ ਦਿਹਾਰ ਲੈ ਕੇ ਆਉਂਦੇ ਪਏ ਆ ਮਾਮਾ ਜੀ। ਤੇ ਹੁਣ ਆਉਂਦੇ ਪਏ ਆ ਟ੍ਰੇਨ ਤੇ, ਤੇ ਆਪਾਂ ਡੈਡੀ ਹੁਣੀ ਲੈਣ ਗਏ ਆ ਤੇ ਰੱਜੀ ਤੇ ਜਸਕਰਨ ਪਕੌੜੇ ਕੱਢਦੇ ਪਏ ਆ ਉਹਨਾਂ ਲਈ। ਤੇ ਅੱਜ ਸ਼ਾਇਦ ਘੁਮਾ ਵੀ ਲਿਆਵਾਂਗੇ ਸ਼ਹਿਰ, ਕਿਉਂਕਿ ਉਹ ਬੜੇ ਸਾਲਾਂ ਬਾਅਦ ਆਉਣ ਲੱਗੇ। ਆਏ ਤਾਂ ਪਹਿਲਾਂ ਵੀ ਆ, ਪਰ ਕਦੀ ਸ਼ਹਿਰ ਨਹੀਂ ਸਾਡਾ ਘੁੰਮੇ ਫਿਰੋਜ਼ਪੁਰ। ਤੇ ਅਸੀਂ ਕਿਹਾ ਚੱਲ ਤੁਹਾਨੂੰ ਘੁਮਾ ਲਿਆਵਾਂਗੇ। ਕੀ ਬੀਬੀ?
ਪਾ ਦੇ ਤੇਲ।
ਚਲੋ ਗਾਇਸ, ਇੱਧਰ ਰੱਜੀ ਤੇ ਜਸਕਰਨ ਤੁਹਾਨੂੰ ਮੈਂ ਦੱਸਿਆ ਨਾ, ਪਕੌੜੇ ਕੱਢਦੇ ਪਏ ਆ, ਠੀਕ ਆ ਜੀ, ਕਿਉਂਕਿ ਅੱਜ ਮਹਿਮਾਨ ਆਉਣੇ ਆਪਣੇ ਘਰੇ, ਪਕੌੜੇ ਚਾਹ ਨਾਲ। ਪਕੌੜੇ ਰੱਜੀ?
हाँ, चाय के साथ पकौड़े।
ਪਕਾ। ਚਲੋ ਗਾਇਸ, ਟਿਸ਼ੂ ਲੈ ਕੇ ਆਈਏ। ਟਿਸ਼ੂ ਹੁਣ ਮੈਨੂੰ ਪਤਾ ਨਹੀਂ ਆ ਕਿੱਥੇ ਰੱਖੇ ਆ। ਲੱਭ ਰਹੇ ਆ, ਲੱਭ ਰਹੇ ਹਾਂ। ਸੱਚ ਮੈਂ ਲਿਆਇਆ ਸੀਗਾ, ਜਸਕਰਨ ਕਹਿੰਦਾ ਇਹ ਖਾਵਾਂਗੇ ਪੌਪਕੌਰਨ ਆ। ਆਹ ਸਾਰੇ ਆਹ ਲੱਭ ਗਏ ਟਿਸ਼ੂ ਪੇਪਰ। ਅੱਲਾ। ਚਲੋ ਗਾਇਸ, ਜਸਕਰਨ ਨੇ ਪਾਣੀ ਉਹਦੇ ਚ ਪਾਤਾ ਆਲੂਆਂ ਚ।
ਮੈਂ ਪਾਤਾ। ਜਸਕਰਨ, ਵੇਖੀਂ ਸਵਾਦ, ਉਹ ਚੇਂਜ ਤੇ ਨਹੀਂ ਹੋਇਆ ਕੁਛ, ਵੇਖੀਂ।
ਲਿਆਓ, ਮੈਨੂੰ ਵਿਖਾ ਦਿਓ। ਚਲੋ ਗਾਇਸ, ਗੈਸਟ ਆ ਚੁੱਕੇ ਆ, ਠੀਕ ਹੈ, ਇਹਨਾਂ ਦਾ ਵੇਟ ਕਰਦੇ ਪਏ ਸੀਗੇ। ਆ ਜਾਓ, ਆ ਜਾਓ, ਆ ਜਾਓ। ਬੀਬੀ ਬਹੁਤ ਟਾਈਮ ਤੋਂ ਵੇਟ ਕਰਦੀ ਆ। ਬੀਬੀ ਕਹਿੰਦੀ ਕਦੋਂ ਆਏ ਆ, ਕਿੱਥੇ ਆਏ ਆ? ਮੈਂ ਕਿਹਾ ਆਉਂਦੇ ਪਏ ਆ। ਆ ਦੇਖੋ, ਮੈਂ ਬੈਗ ਲੈ ਕੇ ਅੰਦਰ ਰੱਖ ਆਵਾਂ ਇੱਕ ਵਾਰੀ ਬੈਗ, ਠੀਕ ਆ। ਰਾਤ ਰਹਿਣਗੇ ਨਾ, ਸਾਨੂੰ ਬੜਾ ਚਾਅ ਚੜ੍ਹਦਾ ਜਦੋਂ ਕੋਈ ਪ੍ਰਾਹੁਣਾ ਸਾਡੇ ਘਰ ਰਾਤ ਰਵੇ ਨਾ, ਮਜ਼ਾ ਆ ਜਾਂਦਾ, ਗੱਲਾਂ ਬਾਤਾਂ ਕਰਾਂਗੇ, ਠੀਕ ਆ। ਹੈ ਭਾਬੀ, ਤੁਸੀਂ ਤਾਂ ਪਹਿਲੀ ਵਾਰੀ ਮਿਲੇ ਹੋਣੇ ਬੀਬੀ ਨੂੰ।
ਨਹੀਂ, ਅੱਗੇ ਮੈਂ ਆਈ ਸੀ ਵਿਆਹ ਤੇ, ਰਮਨ ਦੇ ਵਿਆਹ ਤੇ।
ਅੱਛਾ ਅੱਛਾ, ਠੀਕ ਆ। ਚਲੋ ਗਾਇਸ, ਨਾਮ ਦੱਸ ਦੇ ਕੀ ਆ ਆਪਦਾ?
ਅਗਮਵੀਰ।
ਹੈਂ?
ਅਗਮਵੀਰ।
ਅਗਮਵੀਰ, ਅਗਮਵੀਰ। ਮੈਨੂੰ ਯਾਦ ਆ ਕਿ ਭੁੱਲ ਗਿਆ ਮੈਂ ਕੌਣ ਆ? ਮੈਂ ਯਾਦ ਆ? ਕੌਣ ਆ?
ਜਸਕਰਨ।
ਨਾ, ਉਹ ਜਸਕਰਨ ਆ, ਮੈਂ ਲਵਪ੍ਰੀਤ ਆ। ਚੱਲ ਆ ਜਾ, ਕੋਈ ਨਹੀਂ, ਹੁਣ ਤੂੰ ਰਾਤ ਰਹਿਣਾ ਹੀ ਆ। ਗਾਇਸ, ਆਹ ਵਾਲੀਆਂ ਗੱਡੀਆਂ ਲੈ ਕੇ ਆਇਆ, ਖੇਡਦਾ ਪਿਆ ਸੀਗਾ ਅੰਦਰ, ਤੇ ਮੈਂ ਤੁਹਾਨੂੰ ਵਿਖਾਉਣੀ ਆ। ਆਹ ਵਾਲੀ ਸੇਮ ਐਡਾ ਕੁ ਮੈਂ ਹੋਊਂਗਾ, ਇਹਦੇ ਤੋਂ ਜਾਂ ਛੋਟਾ ਇੱਥੇ ਕੁ ਹੋਊਂਗਾ ਮੈਂ। ਇਹ ਅਸੀਂ ਵੀ ਚਲਾਉਂਦੇ ਰਹੇ ਆ ਗੱਡੀਆਂ, ਮੈਂ ਹੈਰਾਨ ਹੋ ਗਿਆ, ਹਜੇ ਵੀ ਆਉਂਦੀਆਂ। ਆਹ ਇਹਦਾ ਟਾਪਾ ਲੋਹੇ ਦਾ ਉੱਪਰਲਾ। ਗੱਲ ਸੁਣ ਓਏ, ਆਹ ਗੱਡੀ ਯਾਦ ਆ ਜਸਕਰਨ?
ਕਿਵੇਂ ਅਗਮ?
ਆਹ ਭਜਾਈ ਦੀ ਹੁੰਦੀ ਸੀ।
Yes, yes.
ਆਹ ਲੋਹੇ ਦੇ ਟਾਪੇ ਹੀ ਉੱਪਰਲੇ।
ਕੌਣ ਲੈ ਕੇ ਆਇਆ?
ਉਹ ਗੁਰੂਆ, ਬੈਕ ਕਰਕੇ ਨਹੀਂ ਆਇਆ, ਰੋੜੀ ਦੀ ਸੀ।
ਹਾਂ ਹਾਂ, ਮੈਨੂੰ ਯਾਦ ਆ, ਕਿੰਦਰ ਭੈਣੇ ਦੇ ਵਿਆਹ 'ਚ ਰੱਜੀ ਅਸੀਂ ਕਰਦੇ ਹੁੰਦੇ ਸੀਗੇ।
ਅੱਛਾ।
ਓ
ਓਏ ਭਾਈ, ਲੈ ਵੀ ਖਿੱਲਰ
ਮੂਦੀ।
ਐਂਡ ਪਕੌੜਾ।
ਚਲੋ ਗਾਇਸ, ਜਿਹਦਾ ਜਿਹਦਾ ਜੀ ਕਰਦਾ ਪਕੌੜੇ ਖਾਣ ਨੂੰ ਤਾਂ ਆ ਕੇ ਖਾ ਸਕਦਾ ਵਾ।
ਤੇਰਾ ਹੀ ਕਰਦਾ।
ਠੀਕ ਹੈ, ਆਲੂ।
ਕਚਾਲੂ ਆ ਵੇ ਦੋ, ਇੱਧਰ ਵੀ ਆ ਬੇਟਾ।
ਚਲੋ ਗਾਇਸ, ਹੁਣ ਆਪਾਂ ਚੱਲਦੇ ਆਂ ਸੈਰ ਕਰਨ, ਠੀਕ ਹੈ। ਤੇ ਬੈਠੇ ਸੀਗੇ, ਖਾ ਪੀ ਲਿਆ, ਹੁਣ ਅਸੀਂ ਕਿਹਾ ਕਸਰਤ ਕਰ ਆਈਏ। ਚੱਲ ਆ ਜਾ, ਐਕਸਰਸਾਈਜ਼ ਕਰਕੇ ਆਈਏ। ਉਹ ਆ ਜਾ ਯਾਰ, ਉਦਾਸ ਕਿਉਂ ਹੋ ਕੇ ਬੈਠਾ? ਖੇਡਣਾ ਵਾ? ਉਹ ਖੇਡ ਲਾਂਗੇ। ਕਿਵੇਂ? ਸਵਿਮਿੰਗ ਪੂਲ ਆ ਜਾ, ਤੈਨੂੰ ਵਿਖਾਉਣੇ ਆ। ਸਾਨੂੰ ਗਿਆਂ ਨੂੰ ਬੜਾ ਚਿਰ ਹੋ ਗਿਆ ਉੱਥੇ ਤਾਂ।
ਠੀਕ ਆ, ਤੂੰ ਤੰਗ ਕਰ ਇਹਨਾਂ ਵਿਚਾਰਿਆਂ ਨੂੰ।
ਰੱਜੀ, ਵਿਆਹ ਵਾਲੇ ਏਦਾਂ ਹੀ ਕਰਦੇ ਹੁੰਦੇ। ਮੈਂ ਨਾ, ਉਹ ਕੀ ਕਹਿੰਦੇ ਹੁੰਦੇ ਆ, ਟੁੰ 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 ਟੁੰ। ਉਹ ਇਹ ਕੀ ਚੱਕਰ ਨਹੀਂ।
ਪਹੁੰਚ ਗਿਆ, ਇੱਥੇ ਪਹੁੰਚ ਗਿਆ।
ਆਹੋ, ਆਹੋ।
ਉਹਨਾਂ ਨੇ ਰੋਡਾਂ ਦੀ ਵੀ ਹੈ, ਰੋਡਾਂ ਦੀ, ਆਹੋ।
ਉਹ
ਉਹ ਸਿਸਟਮ ਹੁਣ ਤੇ ਗਿਆ ਘਾੜਾ ਨਾ।
ਮੂਵੀ ਵਾਲਿਆਂ ਦਾ ਕੰਮ ਹੀ ਇਹ ਆ।
ਖੁੱਲ ਜਾਂਦਾ ਪਿਆ।
ਆਹੋ, ਆ ਜਿਹੜਾ ਏਦਾਂ ਵਿਖਾਤਾ, ਕਹਿੰਦਾ ਨਹਿਰ ਚੱਲਦੀ ਪਈ ਆ।
ਆਹ ਜਿੱਦਾਂ ਨਾ ਕੀੜਿਆਂ ਕੂੜਿਆਂ ਦਾ ਪੋਲੀ ਆ।
ਖਾਣ ਪੀਣ ਨੂੰ ਸਮਾਨ ਆਪਣਾ ਟੇਬਲ ਤੇ ਲੱਗਣ ਲੱਗਾ, ਠੀਕ ਹੈ ਜੀ। ਬਈ ਫੜੀ।
ਲਓ ਜੀ, ਸਪੈਸ਼ਲ ਕੇਤਲੀ ਲਾਉਣੇ ਆਪਾਂ ਉੱਪਰ। ਕੱਪ ਉਹ ਦੇ ਪਰੇ ਸਪੈਸ਼ਲ ਆ।
ਚਲੋ ਗਾਇਸ, ਲੈਚਕਾਂ ਵਾਲੀ ਚਾਹ ਪਾਤੀ ਬਈ ਇਹਦੇ 'ਚ।
ਕੇਤਲੀ ਚ ਪਾਤੀ।
ਚਲ, ਉੱਤੋਂ ਬੰਦ ਕਰ।
ਵੇਖ ਲੈ ਗਾਇਸ, ਅਸੀਂ ਵਿਖਾਵਾ ਕਰਨਾ ਈ ਕੇਤਲੀ ਦਾ।
ਚਲੋ ਗਾਇਜ਼, ਹੁਣ ਆਪਾਂ ਇਸ ਤੋਂ ਬਾਅਦ ਚੋਂ ਨਾ ਸ਼ਾਹੀ ਪਨੀਰ ਬਣਾਉਣ ਲੱਗੇ ਆ, ਠੀਕ ਹੈ?
ਮਟਰ ਪਨੀਰ।
ਮਟਰ ਪਨੀਰ, ਪਾਲਕ ਪਨੀਰ, ਸੌਰੀ, ਪਾਲਕ ਪਨੀਰ। ਤੇ ਅਸੀਂ, ਚਲੋ ਗਾਇਜ਼, ਆਹ ਪਨੀਰ ਲੈ ਕੇ ਆਏ ਆ। ਸਭ ਤੋਂ ਪਹਿਲਾਂ ਪਨੀਰ ਧੋ ਲਈਏ ਆਪਾਂ, ਠੀਕ ਹੈ ਜੀ। ਅਰੇ ਨਾ ਪਾਈ ਰੱਜੀ, ਮੈਂ ਕਿਹਾ ਪਨੀਰ ਦੇ ਹਿਸਾਬ ਨਾਲ ਕਰ। ਹੈਂ?
ਪਨੀਰ।
ਬਾਕੀ ਕੱਲ੍ਹ ਨੂੰ, ਹਾਂ। ਚਾ ਬਹੁਤ ਬਹੁਤ।
ਕੋਈ ਨਹੀਂ, ਵਾਧੂ ਪਨੀਰ ਆ।
ਬਾਬਾ ਰੱਜੀ, ਨਾ ਨਾ, ਸਮਝ ਗਈ?
ਸਰ ਵੀ ਜਾਵੇ।
ਹਾਂ।
ਦੇਖ ਲੈਂਦੇ ਆਂ।
ਗ੍ਰੇਵੀ ਵੀ ਹੈਗੀ ਨਾ।
ਮੰਮੀ, ਇਹ ਕਹਿੰਦਾ ਥੋੜਾ ਪਾਓ।
ਆਹੋ, ਜਿੰਨਾ ਕੁ।
ਚਲੋ ਗਾਇਸ, ਤੇ ਹੁਣ ਆਪਾਂ ਨਾ ਆਪਣੇ ਮਾਮੇ ਹੁਣਾਂ ਲਈ ਪਾ ਲਈਏ ਪਾਲਕ ਪਨੀਰ। ਹਾਂ, ਸੋਹਣਾ ਵੀ ਲੱਗੇ ਪਿਆ ਹੋਇਆ ਵੇ। ਨਹੀਂ ਨਹੀਂ, ਪਾ ਦੇ, ਪਾ ਦੇ, ਕੋਈ ਨਹੀਂ, ਬਸ ਬਸ ਬਸ।
ਉਹ ਵਾਸ਼ ਵੀ ਕੀਤੀਆਂ ਹੋਈਆਂ।
ਨਹੀਂ, ਉਹ ਨਹੀਂ ਕੀਤੀਆਂ, ਉਹ ਤਾਂ ਧੋਤੀਆਂ ਹੋਈਆਂ ਵਾ ਤੇ ਛਿੱਲੀਆਂ ਹੋਈਆਂ ਵਾ। 10 ਕੁ ਫੁਲਕੇ ਹੋਏ ਲੈ ਜਾਓ, ਹਨਾ?
ਰਲਾ ਦੇ ਸਾਰਾ।
ਦਹੀਂ ਦਾ ਮਹਿਕ ਵੇਖ ਲਓ, ਵਧੀਆ।
ਘੈਂਟ।
ਵਧੀਆ, ਠੰਡਾ ਹੋ ਗਿਆ ਈ ਆ।
ਨਹੀਂ ਹੋਇਆ, ਨਹੀਂ ਹੋਇਆ, ਵੈਸੇ ਹੀ ਲੱਗਦਾ ਤੂੰ ਢੱਕ ਕੇ ਹੋਰ।
ਵਿੱਚ ਪਾ ਸਕਦੇ ਆਪਾਂ।
ਚੱਲ ਬਈ।
ਹੈਨਾ?
ਗਰਮ ਕਰ ਲਓ।
ਉਹ ਇਹਦੇ ਚ ਪਾ ਤੇ ਉਹ ਪਾ ਦੇ ਮਸਾਲਾ।
ਕੜਾਹੀ ਕਿੱਥੇ ਆ?
ਹਾਵੇ ਪਈ, ਕਰ ਹੀ ਲਾ, ਖਾ ਹੀ ਗਈ ਰੋਟੀ। ਆਪਾਂ ਖਾਵਾਂਗੇ ਹੁਣ।
ਗਿਆ ਕਿੱਥੇ?
ਓਏ ਓਏ ਓਏ। ਓਏ। ਆ ਜਾ ਥੱਲੇ।
ਥੱਲੇ ਆ ਜਾ, ਆ ਜਾ।
ਓਏ ਥੱਲੇ ਆ।
ਆ ਗਾ ਮੈਂ।
ਲਿਆ।
ਹਾਂ, ਦਹੀਂ ਟਿਸ਼ੂ ਲੈ ਕੇ ਆ, ਆਪੇ ਤਾਂ ਟਿਸ਼ੂ ਸਾਫ਼ ਕਰਨਾ ਦੇ। ਇੱਧਰ।
ਹਾਂ।
ਪਾਲਕ ਪਨੀਰ,
ਦਹੀਂ, ਰੋਟੀਆਂ ਤੇ ਨਾਲ ਸਲਾਦ।
ਦਹੀਂ ਰਾਇਤਾ,
ਓਕੇ ਗਾਇਜ਼, ਹੁਣ ਆਪਾਂ ਚੱਲੇ ਆਂ ਫਿਰੋਜ਼ਪੁਰ ਸਿਟੀ, ਕਿਉਂਕਿ ਇਹ ਕਦੀ ਫਿਰੋਜ਼ਪੁਰ ਜਿਹੜੇ ਆਪਣੇ ਗੈਸਟ ਆਏ, ਕਦੀ ਫਿਰੋਜ਼ਪੁਰ ਕਦੀ ਨਹੀਂ ਆਏ।
ਕਦੀ ਨਹੀਂ ਆਏ ਵਿਚਾਰੇ।
ਤੇ ਆਪਾਂ ਹੁਣ ਲੈ ਕੇ ਚੱਲੇ, ਨਾਲੇ ਘੁਮਾ ਫਿਰਾ ਲਿਆਵਾਂਗੇ, ਠੀਕ ਆ? ਫਸਟ ਟਾਈਮ ਇਨ ਫਿਰੋਜ਼ਪੁਰ, ਤੇ ਨਾਲੇ ਉੱਥੋਂ ਖਾ ਪੀ ਕੇ ਆਵਾਂਗੇ, ਨਾਲੇ ਜੋ ਜੋ ਸ਼ਾਪਿੰਗ ਕਰਾਂਗੇ ਤੁਹਾਨੂੰ ਵਿਖਾਵਾਂਗੇ ਜ਼ਰੂਰ।
ਹਾਂ।
ਕਿਉਂ ਬਈ ਨਿੱਕੇ? ਹੈਲੋ ਕਰ ਦੇ।
ਆਏ।
ਚਲੋ ਗਾਇਜ਼, ਡੈਡੀ ਵੀ ਪੇਟੀਐਮ ਕਰਨ ਲੱਗ ਪਏ ਡਿਜੀਟਲ, ਠੀਕ ਹੈ, ਜ਼ਮਾਨਾ ਆ ਗਿਆ। ਦੇਖੋ, ਨੋਟ ਖੋਹ ਕੇ ਨੰਬਰ ਦੇ ਤੇ ਉਹਨਾਂ ਨੇ ਮੋਬਾਈਲਾਂ ਤੇ ਹੀ। ਹੁਣ ਇਹ ਲੈਣਾ ਖਿਡੌਣਾ, ਖਿਡੌਣਾ ਲੈਣਾ। ਚੱਲ ਯਾਰ। ਚਲੋ ਗਾਇਜ਼, ਇਹਨੂੰ ਆਪਾਂ ਬਾਜੀ ਲੈ ਕੇ ਦਿੰਨੇ ਇੱਕ ਖੇਡ। ਆ ਜਾ ਬਈ, ਆ ਜਾ, ਆ ਜਾ। ਦੇਖਦੇ ਆ, ਇਹਨੂੰ ਇੱਕ ਕਾਰ ਲੈ ਕੇ ਦਿੰਨੇ ਆ, ਠੀਕ ਆ? ਦੇਖਦੇ ਆ ਵਧੀਆ ਚੱਲੀ, ਠੀਕ ਆ। ਯਾਰ, ਇਹ ਸਭ ਤੋਂ ਆ ਜਿਹੜੀ ਆਪਾਂ ਰਿਮੋਟ ਤੇ ਚੱਲਦੀ, ਇਹੋ ਹੀ ਉੱਪਰ ਆ ਸਭ ਤੋਂ, ਕਹਿੰਦੇ ਕੋਈ ਉੱਪਰ ਹੈਗੀ ਕੋਈ?
ਉਹ ਦੂਜੀ ਸੀ, ਪਰ ਉਹ ਫਰੈਸ਼ ਨਹੀਂ ਹੈਗੀ।
ਹਾਂਜੀ।
ਉਹ ਲਾਸਟ ਪੀਸ ਰਹਿ ਗਿਆ, ਜਿਹੜੇ ਆਪਾਂ ਪਹਿਲਾਂ ਨਹੀਂ ਲਗਾਏ।
ਲਓ ਜੀ, ਚਲਾ ਦੇ, ਚਲਾ ਦੇ, ਕੋਈ ਨਹੀਂ। ਉਹ ਲਾਈਟਾਂ ਵੀ ਚੱਲਦੀਆਂ ਈ। ਨਹੀਂ ਨਹੀਂ, ਭਜਾ ਗਾਂਹ ਨੂੰ, ਭਜਾ, ਕਿੰਨੀ ਭਜਦੀ ਆ। ਉਹ ਫਰੰਟ ਵਾਲੀ
ਗਾਂਹ ਜਾ ਕੇ ਬੈਕ ਕਰਦਾ। ਥੋੜਾ ਨਾ ਡਾਇਰੈਕਸ਼ਨ ਵੀ ਚਾਹੀਦੀ। ਦੂਜੀ ਵੇਖ ਲਾ ਹੁਣ ਬੈਕ।
ਸ਼ਾਪਿੰਗਾਂ ਹੋ ਗਈਆਂ, ਆਹ ਵਾਲੇ ਲਏ ਆ, ਕਾਰ ਲਈ ਆ ਇੱਕ ਟੌਪ ਦੀ ਤੇ ਇੱਕ ਭਾਂਡੇ ਮਾਂਜਣ ਵਾਲਾ ਤੇ ਇੱਕ ਆਹ ਕੀ ਆ? ਮੈਟ।
ਦੀ ਕਿਤਾਬ ਆ।
ਜਾ ਜਾ, ਨਿਕਲ ਜਾ, ਨਿਕਲ ਜਾ। ਆਹ ਕਿਤਾਬ ਦੇ ਦੇ, ਕਿਹੜੀ ਆ? ਕੀ ਇਹ ਥੌਰ ਥੂਰ ਵਾਲੀ ਹੋਣੀ ਆ। ਚਲੋ ਗਾਇਜ਼, ਹੁਣ ਨਾ ਰੈਸਟੋਰੈਂਟ ਵਿੱਚ ਖਵਾ ਪਿਆ ਲਿਆਈਏ, ਠੀਕ ਆ ਜੀ। ਤੇ ਹੁਣ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਜਿਹੜੇ ਗੈਸਟ ਆਏ ਆ, ਰਾਤ ਹੋਣੀ ਵਾਲੀ ਆ, 4 ਵੱਜ ਗਏ ਆ ਸ਼ਾਇਦ, 4:30, ਤੇ ਖਾ ਲਈਏ ਹਨਾ ਕੁਛ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਕੱਠੇ ਹੋ ਕੇ ਬੈਠੋ, ਕੀ ਗੱਲ, ਲੜਾਈ ਕਰਕੇ ਆਏ ਆ?
ਮੈਨੂੰ ਕੀ ਪਤਾ ਹੁਣ।
ਚਲੋ।
ਅਸੀਂ 30 ਰੁਪਏ ਤੁਹਾਨੂੰ ਗਾਂ ਦਾ ਦੁੱਧ ਪਾਵਾਂਗੇ।
ਤੇ ਗਾਇਜ਼, ਡੈਡੀ ਨੇ ਪੁੱਛਿਆ ਸੀ ਬੋਤਲ ਕਿੰਨੇ ਦੀ, ਬਾਈ ਕਹਿੰਦਾ 30 ਰੁਪਏ ਦੀ, ਤੇ ਡੈਡੀ ਕਹਿੰਦੇ ਸਾਡਾ 30 ਦਾ ਦੁੱਧ ਨਹੀਂ ਵਿਕਦਾ ਤੇ ਕੀ ਗੱਲ ਆ? ਤੇ ਡੈਡੀ ਕਹਿੰਦੇ ਤੁਹਾਨੂੰ ਅਸੀਂ 30 ਦਾ ਦੁੱਧ ਪਾਇਆ ਕਰਾਂਗੇ।
30 ਦਾ ਨਹੀਂ, ਕਿਲੋ ਦਾ ਹਿਸਾਬ।
ਕਿਲੋ ਦਾ ਤਾਂ? ਅੱਛਾ, ਅੱਛਾ।
ਸੱਚੀ ਯਾਰ, ਬੜਾ ਮੰਦਾ ਹਾਲ ਹੈ। ਆਹ ਕਿਤਾਬ ਕੀ ਕਰਨੀ ਆਪਾਂ?
ਮੰਦਾ ਤਾਂ ਆਪਣਾ ਵਾ, ਉਹਨਾਂ ਦਾ ਥੋੜੀ ਆ।
ਉਹਨਾਂ ਦੇ ਤਾਂ ਨਜ਼ਾਰੇ ਆ।
ਕੀ ਕਰਨੀ ਆ?
ਇਹ ਪੜ੍ਹਨੀ ਆ ਡੈਡੀ ਇੱਥੇ ਆ ਕੇ।
ਪਹਿਲਾਂ ਨਾ ਜਿਹੜੇ ਖਾਣ ਆਉਂਦੇ ਆ ਨਾ, ਉਹਨਾਂ ਨੂੰ ਪੜ੍ਹਾਉਂਦੇ ਆ ਵੀ ਆਹ ਝੱਲਣ ਜੋਗੇ ਹੈਗੇ ਆ। ਹਾਂ, ਉਹ ਤੋਂ ਬਾਅਦ ਫਿਰ।
ਸੋ ਗਾਇਸ, ਪਲੇਟਾਂ ਆ ਚੁੱਕੀਆਂ ਨੇ। ਐ ਪਲੇਟਾਂ ਮੈਂ ਪੂਰੀਆਂ ਚਮਕਦੀਆਂ ਪਈਆਂ। ਰੱਜੀ, ਇਦਾਂ ਦੇ ਭਾਂਡੇ ਤੂੰ ਕਦੀ ਨਹੀਂ ਧੋਤੇ ਘਰੇ।
ਇਦਾਂ ਦੇ ਹੈਗੇ ਹੀ ਨਹੀਂ ਪਰ।
ਅੱਛਾ, ਹੈ ਹੀ ਨਹੀਂ ਆ। ਜਾਂ ਉੱਤੇ ਲਾਈਟਾਂ ਪੈਂਦੀਆਂ ਨਾ, ਮੈਨੂੰ ਲੱਗਦਾ ਤਾਂ ਕਰਕੇ ਆ, ਹਨਾ? ਨਾ ਨਾ, ਪਲੇਟ ਨਾ ਤੂੰ ਇਹਨਾਂ ਦੀ ਤੋੜਦੀ, ਆਪਾਂ ਦੇਣੀ ਕਿੱਥੋਂ ਆ? ਨਾ, ਤੇ ਪੈਸੇ ਨਹੀਂ, ਆਪੇ ਕੱਲਾ ਮਾਂਜੂਗਾ। ਇਹਦੀ ਵੀਡੀਓ ਮੈਂ ਬਣਾਊਂ, ਉਹ ਤੇ ਇਹਨੇ ਬਣਾ।
ਜਸਕਰਨ ਦੀ ਗਾਂਹ ਨੂੰ ਕਰਦੇ ਪਲੇਟ।
ਚਲੋ ਗਾਇਸ, ਬਿਰਿਆਨੀ।
ਅੱਛਾ, ਬਿਰਿਆਨੀ। ਇਹ ਰੱਜੀ ਆਪਣੀ ਆ?
ਕੋਈ ਨਹੀਂ, ਸਭ ਦੀ ਆ। ਬਿਰਿਆਨੀ ਆ ਚੁੱਕੀ।
ਐਂ ਕਰੋ, ਇੱਕ ਪਲੇਟ ਤੁਸੀਂ ਲਵੋ, ਇੱਕ ਇੱਧਰ ਲਵੋ।
ਆਹੋ ਰੱਜੀ, ਇੱਧਰ ਆ ਜਾ ਫਿਰ।
ਇੱਧਰ ਹੋ ਜਾਓ ਰੱਜੀ। ਨਾ ਆ ਚੁੱਕਿਆ ਹੈ ਸ਼ਾਹੀ ਪਨੀਰ, ਠੀਕ ਹੈ ਜੀ।
ਉਹ ਪਾਲਕ ਪਨੀਰ ਇਹ ਕੀ?
ਇਹ ਆ ਚੌਲ ਵੀ ਪਾ ਦੇ ਤੇ।
ਚਲੋ ਗਾਇਸ, ਆ ਗ੍ਰੇਵੀ ਆ ਜੀ ਨਾਲ।
ਤੂੰ ਐ ਕਰ, ਇਹ ਖਾਣੀ ਕਿ ਨਹੀਂ?
ਚਾਵਲ ਚੂਵਲ ਤੇ ਆ ਗਿਆ ਆਪਣਾ।
ਤੂੰ ਆ ਮੈਨੂੰ ਦੇ ਆ ਇੱਧਰ।
ਪੁੱਤ, ਇਹ ਚੌਲ ਆ।
ਨਾਲ ਆਪਣਾ ਆ ਗਿਆ ਵਾ।
ਮੈਨੂੰ ਚਾਵਲ ਦੇ ਦੇ।
ਚਲੋ ਗਾਇਸ, ਠੀਕ ਹੈ ਜੀ, ਇਹ ਖਾਣਗੇ ਤਾਂ ਆਪਾਂ ਇਹਨਾਂ ਨੂੰ ਵੇਖਦੇ ਆਂ ਤੇ ਨਾਲ ਕਾਕੇ ਖਾ ਲਾ। ਚਲੋ ਉਹਨਾਂ ਚਿਰ ਮੈਂ ਘੁੰਮਦਾ, ਖਾ ਪੀ ਲੈਣੇ।
ਚਲ ਜਿੰਨੀ ਖਾਣੀ ਉਨੀ ਖਾ ਸਹੀ।
ਤੂੰ ਐ ਕਰ ਨਾ, ਇੰਨੀ ਕੁ ਤੋੜ ਅੱਧੀ।
ਗਾਇਸ, ਇਹਨਾਂ ਨੇ ਖਾਣਾ ਖਾ ਚੁੱਕੇ ਆ ਤੇ ਹੁਣ ਬਿੱਲ ਆ ਚੁੱਕਿਆ।
ਬਹੁਤ ਘੈਂਟ ਸੀ।
ਟੈਂ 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 ਚੁਕ ਚੁਕ ਚੁਕ।
ਬਿੱਲ 800 ਰੁਪਈਆ।
ਨਹੀਂ ਨਹੀਂ, ਕਿੰਨਾ?
ਤੂੰ ਦੱਸ।
ਦੋ।
ਤੁੱਕਾ ਲਾਉਣਾ।
2500।
ਹੈਂ?
2500।
2000 ਦੇ ਅੰਦਰ ਅੰਦਰ ਹੋ।
ਤੁਸੀਂ, ਤੇਰਾ ਤੁੱਕਾ?
1500।
ਹੈ?
2200।
1800।
ਇੱਕ ਮਿੰਟ, 2200। ਤੁਸੀਂ ਕਿੰਨਾ ਕਿਹਾ?
800।
ਡੈਡੀ ਨੇ 800।
ਮੈਂ 800 ਦੇ ਨਾਲ ਹੀ ਹਜ਼ਾਰ ਲਾਤਾ, 1800।
ਤੁਸੀਂ ਕਿੰਨਾ ਕਿਹਾ?
2000।
800 ਵਾਲਾ ਤਾਂ ਨਹੀਂ ਕੰਮ ਹੋਣਾ।
1234। ਹਾਂ।
ਲੈ, ਇਹ ਬੰਦੇ ਬੜੇ ਇਮਾਨਦਾਰ ਆ ਯਾਰ।
ਰੇਟ ਸਹੀ ਆ ਨਾ?
ਸਹੀ ਆ ਬਾਈ।
ਬਸ ਲੈਸ ਚੱਲਦੀ ਪਈ ਆ ਯਾਰ।
ਨਹੀਂ ਭਾਜੀ, ਉਹਨਾਂ ਨੂੰ ਉਦੋਂ ਦਾ ਪਾਣੀ ਪਾਣੀ
ਖੁਸ਼ ਹੋ ਗਿਆ ਮਾਲ।
ਬੋਲਦਾ ਨਹੀਂ, ਅਸੀਂ ਵੇਖ ਲਾ ਪਾਣੀ ਬਚਾ ਲਈ ਬੋਤਲ।
ਉਹ ਪਤਾ ਕੀ, ਕੈਮਰੇ 'ਚ ਆਵਾਜ਼ ਸੁਣਦੇ ਹੋਣੇ, ਕਹਿੰਦੇ ਨੇ ਵਿਚਾਰੇ।
ਉਹਨੇ ਕਿਹਾ ਵੀ ਨਹੀਂ, ਵੀ ਜਿਹੜੇ ਭਾਂਡਿਆਂ ਭੁੰਡਿਆਂ ਦੀਆਂ ਗੱਲਾਂ ਕਰਦੇ ਆ ਵੀ ਰੇਟ ਜਾਇਜ਼ ਲਾ ਲਓ, ਦੁਬਾਰਾ ਦੁਬਾਰਾ ਆਉਣ ਵਾਲੇ ਆਪਾਂ ਰੱਖਣੇ ਆ।
ਹਾਂ।
ਫੇਰ ਭਾਂਡਿਆਂ ਤੱਕ ਜਾਣ ਡਿਆ।
ਵੈਸੇ ਮੈਂ ਤਾਂ ਸਹੀ ਡਿੱਗਾ 800 ਤੇ, ਥੋੜਾ ਹੀ ਫਰਕ ਪਿਆ।
ਆਹੋ, 400 ਦਾ ਲੈ ਵੀ ਚੱਲਿਆ।
ਨਹੀਂ, ਵਧੀਆ ਯਾਰ ਤੁਹਾਡਾ।
1200 ਚ।
ਪੈਸੇ ਬਹੁਤ ਘੱਟ ਬਣਾਏ, ਬਹੁਤ ਵਧੀਆ।
1500 ਕਿਹਾ।
ਇਹ ਮੇਰੀ ਗੱਲ ਸੁਣੋ, ਹੈਲੋ, 1100 ਰੁਪਈਆ ਵੈਸੇ ਟੋਟਲ ਬਣਦਾ ਤੇ ਬਾਕੀ GST ਆ, ਮਤਲਬ 60 ਕੁ ਰੁਪਏ GST।
ਆ 200 ਦਾ ਸਮਾਨ ਦਾ ਹੈਗਾ ਵੀ।
200 ਦਾ ਘਰ।
ਉਹ ਬੋਲ।
ਕੀ ਪਤਾ 200 ਹੋਰ ਲਾ ਲੈਣਗਾ।
ਅੱਛਾ।
ਬੰਦੇ ਬੜੇ ਤੱਕੜ ਆ, ਵਧੀਆ ਕੰਮ। ਅਸੀਂ ਇਹ 2009 ਚ ਬੈਠੇ ਅਸੀਂ, ਨਹਿਰ ਦਾ ਕੰਮ ਚੱਲਦਾ ਸੀ ਉਦੋਂ। ਉਦੋਂ ਗੱਲਾਂ ਹੋਰ।
ਉਦੋਂ ਤੁਸੀਂ ਜ਼ਿਆਦੇ ਪੈਸੇ ਲਾਏ, ਉਦੋਂ ਬਾਅਦ ਅਸੀਂ ਬੈਠੇ ਹੀ ਨਹੀਂ।
ਨਹੀਂ, ਉਦੋਂ ਕੰਮ ਹੋਰ।
ਨਹੀਂ, ਉਦੋਂ ਜ਼ਿਆਦੇ ਪੈਸੇ ਲਾਏ ਤੁਸੀਂ, ਉਦੋਂ ਬਾਅਦ ਅਸੀਂ ਬੈਠੇ ਹੀ ਨਹੀਂ। ਹੁਣ 2009 ਤੋਂ ਬਾਅਦ ਹੁਣ ਅਸੀਂ 2000
ਪੈਸੇ ਉਦੋਂ ਨਹੀਂ ਜਾਇਜ਼, ਉਹ ਸ਼ਰਾਬ ਦੇ ਪੈਸੇ ਜ਼ਿਆਦਾ ਲੱਗੇ, ਉਹ ਖਾਣ ਪੀਣ ਦੇ ਨਹੀਂ ਹੋਣੇ ਲੱਗੇ।
ਆ ਜਾਓ। ਪੀਤੀ ਨਹੀਂ।
ਪੈਸੇ ਕਰਤੇ।
ਕੀ ਉਹ ਥੱਲੇ ਦੇਣੇ?
ਆ ਕੀ ਆ?
ਗੁਰਗੁਰ, ਸਾਰਿਆਂ ਦੇ ਅੰਦਾਜ਼ੇ ਗਲਤ ਹੋ ਗਏ ਹੈ।
ਪੇਮੈਂਟ ਦੂਰ।
ਦੇਖ ਲਓ।
ਚਲੋ ਗਾਇਸ, ਅਸੀਂ ਸ਼ਹਿਰੋਂ ਤੋਂ ਘੁੰਮ ਫਿਰ ਕੇ ਆ ਗਏ ਆ, ਖਾ ਪੀ ਕੇ ਐਨ ਫੁੱਲ ਹੋ ਗਏ ਆ, ਨਹਾ ਵੀ ਲਿਆ ਵਾ ਆ ਕੇ। ਤੇ ਹੁਣ ਉਸ ਤੋਂ ਬਾਅਦ ਚੋਂ ਆਪਾਂ ਵਿਹਾਰ ਸੀ, ਤੁਹਾਨੂੰ ਦਿਖਾਉਣੇ ਕੱਪੜੇ ਕਿਹੜੇ ਕਿਹੜੇ ਲੈ ਕੇ ਆਏ ਆ। ਚਲੋ ਜੀ, ਸਭ ਤੋਂ ਪਹਿਲਾ ਸੂਟ ਮੰਮੀ ਦਾ ਕਿ ਨਾਨੀ ਦਾ?
ਨਹੀਂ, ਨਾਨੀ ਦਾ।
ਨਾਨੀ ਦਾ। ਚਲੋ ਜੀ।
ਬੀਬੀ ਨੂੰ ਬਾਈ, ਇਹ ਕਹੂ ਮੈਨੂੰ ਫੜਾਇਆ ਹੀ ਨਹੀਂ।
ਘੈਂਟ ਆ ਬੀਬੀ, ਕਿਵੇਂ ਆ?
ਵਾਹਿਗੁਰੂ ਸਤਨਾਮ।
ਇਹ ਮੰਮੀ ਦਾ।
ਮੰਮੀ ਦਾ ਸੂਟ ਆ।
ਪੱਗ ਡੈਡੀ ਦੀ ਵੀ ਗਾ।
ਮੰਨਣਾ ਪੈਣਾ ਕਿਵੇਂ ਬੀਬੀ, ਸੂਟ ਵਧੀਆ ਲੱਗਾ?
ਬਹੁਤ ਸੋਹਣੇ, ਤਰ੍ਹਾਂ ਤਰ੍ਹਾਂ।
ਅੱਛਾ।
ਹਾਂ, ਬਹੁਤ ਇਹ।
ਕੋਈ ਸੁੱਤਾ ਹੋਵੇ ਨਾ ਕੋਲ, ਐਦਾਂ ਦੁੱਧ ਕੋਈ ਨਾ ਪੀਵੇ, ਕਿਉਂਕਿ ਗੁੱਸਾ ਬਹੁਤ ਚੜ੍ਹਦਾ ਰੱਜੀ ਨੂੰ। ਕਿੱਦਾਂ? ਜਿਹੜਾ ਕੋਲ ਸੁੱਤਾ ਹੋਵੇ। ਰੱਜੀ, ਤੈਨੂੰ ਕਿੰਨਾ ਗੁੱਸਾ ਚੜ੍ਹਦਾ ਹੁੰਦਾ? ਵਾਧੂ ਨਾ ਐਦਾਂ ਕੋਈ ਵੀ ਕਰੇ।
ਬੁੱਲ੍ਹ ਪੱਟ ਕੇ ਚਾਹ ਚ ਸਿੱਟਦਾ।
ਉਹ ਕਹਿੰਦੇ ਜੀ ਕਰਦਾ ਬੁੱਲ੍ਹ ਪੱਟ ਕੇ ਚਾਹ ਚ ਸੁੱਟਦਾ ਦੁੱਧ ਆ ਵੈਸੇ।
ਨਹੀਂ, ਉਬਲਦੇ ਉਬਲਦੇ ਪਾਣੀ ਚ।
ਚੱਲ ਰੱਜੀ, ਚੁੱਪ ਕਰ।
ਹਾਏ ਬੁੱਲੜ।
ਚਲੋ ਗਾਇਸ, ਹਜੇ ਉੱਠਿਆ ਹੀ ਆ। ਅੱਜ ਇਹਨਾਂ ਜਾਣਾ 10:30 ਵਾਲੀ ਟ੍ਰੇਨ ਤੇ, ਤੇ ਇਹਨਾਂ ਨੂੰ ਮੱਲਾਂ ਵਾਲਿਓਂ ਚੜ੍ਹਾ ਆਵਾਂਗੇ। ਹਜੇ ਉੱਠਿਆ ਹੀ ਆ, ਉੱਠਦੇ ਨਾਲ ਹੀ ਲੱਗ ਪਿਆ ਆਪਦੀ ਗੱਡੀ ਭਜਾਉਣ। ਠੀਕ ਆ, ਹੁਣ ਇਹਨਾਂ ਨੇ ਗੋਭੀ ਵਾਲੇ ਪਕੌੜੇ ਤੇ ਆਪਣੇ ਕਿਹੜੇ ਸੀ, ਪਾਲਕ ਪੂਲਕ ਵਾਲੇ ਕਿਹੜੇ ਸੀ?
ਆਹ ਦੇਖੋ।
ਗੋਭੀ ਸੀ, ਗੁਲਾਬ ਜਾਮੁਨ, ਬਰਫੀ ਸੀ, ਨਜ਼ਾਰੇ ਲਏ ਨਾ ਪੂਰੇ। ਚਲੋ ਗਾਇਜ਼, ਹੁਣ ਆਪਾਂ ਛੱਡ ਕੇ ਆਉਣੇ ਆ, ਠੀਕ ਆ। ਟ੍ਰੇਨ ਆ ਚਲੀ। ਟ੍ਰੇਨ ਕਿੰਨੇ ਵਜੇ ਵੀਰੇ?
10:30।
ਠੀਕ ਆ ਜੀ, ਬੜਾ ਇੰਜੋਏ ਕੀਤਾ ਕੱਲ੍ਹ ਆਪਾਂ। ਤਾਂ ਹੁਣ 10:30 ਦੀ ਟ੍ਰੇਨ ਆ, ਹੁਣ ਇਹਨਾਂ ਨੇ ਵੀ ਜਾਣਾ ਵਾ, ਬੱਚੇ ਦਾ ਵੀ ਸਕੂਲ ਆ। ਮਤਲਬ ਛੁੱਟੀਆਂ ਹੋ ਗਈਆਂ ਕਿ ਨਹੀਂ ਅਜੇ? ਹੈਂ? ਉਹ ਤਾਂ ਖੁਸ਼ ਬੜਾ ਹੋਇਆ ਹੋਣਾ। ਲੈ ਬਈ, ਉਹਨੂੰ ਵੀ ਛੁੱਟੀਆਂ। ਤੇਰੀਆਂ ਛੁੱਟੀਆਂ ਕੈਂਸਲ ਹੋ ਗਈਆਂ, ਸਕੂਲੇ ਜਾਣਾ ਸਵੇਰੇ। ਚੱਕ ਹੁਣ।
ਬਸ ਬਸ, ਹੋਰ ਨਹੀਂ ਕੁਛ ਹੈਗਾ।
ਚਲੋ ਗਾਇਸ, ਸ਼ੁਕ ਸ਼ੁਕ ਕਰਦੀ ਆ ਗਈ। ਇਹਨੂੰ ਆਪਣੇ ਨਿਹੰਗ ਸਿੱਖ ਕਹਿੰਦੇ ਕਾਲੀ ਭੂਤਨੀ, ਕੀ ਕਹਿੰਦੇ ਇਹਨੂੰ? ਇਹ ਭੂਤਨੀ ਕਹਿੰਦੇ, ਭੂਤਨੀ। ਬਾਕੀ ਕਹਿ ਦੇਣਾ। ਭੂਤਨੀ ਆ ਗਈ ਗਾਇਸ। ਚਲੋ ਬਾਏ।
ਬਾਏ ਕਰੋ, ਬਾਏ।
ਚੰਗਾ, ਬਾਏ ਬਾਏ ਬਾਏ।
ਜਦੋਂ ਚੱਲਣ ਲੱਗੇ।
ਚੰਗਾ ਚੰਗਾ, ਨਾ ਨਾ, ਕੋਈ ਨਹੀਂ, ਜਾਓ।
ਹੁਣ ਆਪਾਂ ਬੈਠੀਏ।